ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹਰਵੇਲ ਦੇ ਫਾਰਮ ਤੇ ਆਏ ਦੋਸਤੋ। ਵੀਰ ਹਰਵੇਲ ਸਿੰਘ ਉਹਨਾਂ ਦਾ ਪਸ਼ੂ ਵਪਾਰ ਦਾ ਕੰਮ ਆ ਤੇ ਡੇਲੀ ਰੂਟੀਨ ਦੇ ਵਿੱਚ ਹੀ ਪਸ਼ੂ ਆਉਂਦੇ ਆ। ਵੈਸੇ ਆਪਾਂ ਜਿਹੜੀ ਅਪਡੇਟ ਆ ਤੁਹਾਨੂੰ ਦੂਜੇ ਤੀਜੇ ਦਿਨ ਜਿਹੜੀ ਆ ਰੂਟੀਨ ਦੇ ਵਿੱਚ ਦਿੰਦੇ ਰਹੀਦਾ। ਤੇ niliravi ਤੇ ਨੀਲੀ ਦੀਆਂ ਮੱਝਾਂ ਝੋਟੀਆਂ ਅਕਸਰ ਜਿਹੜੀਆਂ ਇਸ ਫਾਰਮ ਤੇ ਆਉਂਦੀਆਂ ਰਹਿੰਦੀਆਂ ਨੇ, ਵਿਕਰੀ ਵਾਲੇ ਪਸ਼ੂ ਖਾਸ ਤੌਰ ਤੇ, ਠੀਕ ਆ ਜੀ। ਅੱਜ ਇਸ ਵੀਡੀਓ ਦੇ ਵਿੱਚ ਚਾਰ, ਸੌਰੀ, ਟੋਟਲ ਜਿਹੜੇ ਚਾਰ ਐਨੀਮਲ ਆਪਾਂ ਤੁਹਾਨੂੰ ਦਿਖਾਵਾਂਗੇ। ਤਿੰਨ ਵੱਡੀਆਂ ਮੱਝਾਂ ਹੋਣਗੀਆਂ, ਜਿਨ੍ਹਾਂ ਦੇ ਵਿੱਚੋਂ ਦੋ ਮੱਝਾਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ, ਇੱਕ ਗੱਬਣ ਦਿਖਾ ਦਿਆਂਗੇ ਤੇ ਇੱਕ ਇਧਰ ਕੱਟੀ ਦਿਖਾਵਾਂਗੇ ਤੁਹਾਨੂੰ ਆਪਾਂ niliravi ਦੀ। ਸੋ ਕਾਫੀ ਵੀਰ ਸ਼ੌਂਕ ਰੱਖਦੇ ਆ, ਬਹੁਤ ਸੋਹਣੀ ਚੰਗੀ ਗਰੋਥ, ਚੰਗੀ ਜੰਮੀ ਪਲੀ ਕੱਟੀ ਦਿਖਾਵਾਂਗੇ। ਸੋ ਕਾਫੀ ਵੀਰਾਂ ਦਾ ਸ਼ੌਂਕ ਹੁੰਦਾ, ਠੀਕ ਆ ਜੀ। ਬੱਚਾ ਬਹੁਤ ਪਿਆਰਾ, ਪੂਰਾ ਰਿਕਾਰਡ ਹੈਗਾ ਹਰਵੇਲ ਸਿੰਘ ਉਹਨਾਂ ਦੇ ਕੋਲ। ਉਹ ਡਿਟੇਲ ਦੇ ਵਿੱਚ ਚੱਲਾਂਗੇ ਵੀ ਕਿਸ ਬੁੱਲ ਦੀ ਇਹ ਬੱਚੀ ਆ ਤੇ ਮਦਰ ਦਾ ਮਿਲਕ ਰਿਕਾਰਡ ਕੀ ਸੀ। ਸੋ ਤਿੰਨ ਮੱਝਾਂ ਨੇ ਟੋਟਲ, ਦੋ ਸੂਈਆਂ, ਇੱਕ ਗੱਭਣ, ਦੋ ਨੀਲੀ ਦੀਆਂ ਮੱਝਾਂ ਤੁਹਾਨੂੰ ਦਿਖਾ ਦਿਆਂਗੇ, ਠੀਕ ਆ ਜੀ। ਤੇ ਦੁੱਧ ਦੱਧ ਵਾਲੇ ਪਾਸੇ ਹਰਵੇਲ ਸਿੰਘ ਦੱਸਣ ਡਿਆ ਵੀ ਬੜੀਆਂ ਖਰੀਆਂ ਨੇ, ਸਾਫ ਸੁਥਰੇ ਪਸ਼ੂ ਆ, ਚਵਾਈਆਂ ਚੰਗੀਆਂ ਲੱਗੀਆਂ ਨੇ। ਤਰੀਕ ਤੁਸੀਂ ਨੋਟ ਕਰ ਲਓ 25 ਮਾਰਚ ਤੇ ਸਮਾਂ ਮਾਰਨਿੰਗ ਦੇ ਕੋਈ 9:30 ਵਜੇ ਇਹ ਦੋਸਤੋ ਆਪਾਂ ਵੀਡੀਓ ਬਣਾ ਰਹੇ ਆ। ਆਓ ਕਰਦੇ ਆ ਪੂਰੀ ਗੱਲਬਾਤ, ਲੈ ਲੈਂਦੇ ਆ ਡਿਟੇਲ। ਸਭ ਤੋਂ ਪਹਿਲਾਂ ਵੀਰ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਰਾਜ ਸਾਹਿਬ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ Rajsandhu Farming channel ਨੂੰ ਦੇਖ ਰਹੇ YouTube, Facebook, Instagram ਤੇ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਆ ਰਾਜ ਸਾਹਿਬ?
ਸਤਿ ਸ੍ਰੀ ਅਕਾਲ ਮਹਾਰਾਜ, ਠੀਕ ਠਾਕ ਜੀ?
ਵਧੀਆ, ਕਿਰਪਾ ਵਾਹਿਗੁਰੂ ਦੀ ਮਿਹਰ ਹੈ ਜੀ।
ਠੀਕ ਆ। ਅੱਛਾ ਹਰਵੇਲ, ਹੋਰ ਗੱਲਾਂ ਬਾਤਾਂ ਵੀਰੇ?
ਵਧੀਆ, ਕਿਰਪਾ ਬਹੁਤ ਸੋਹਣਾ ਚੱਲੀ ਜਾਂਦਾ।
ਚਲੋ ਵਧੀਆ ਕੰਮ ਕਰ ਇਸੇ ਤਰ੍ਹਾਂ ਹੀ ਮੱਝਾਂ, ਚਲੋ ਪਸ਼ੂ ਆਉਂਦੇ ਜਾਂਦੇ ਰਹਿੰਦੇ ਆਪਣੇ ਕੋਲ ਤੇ।
ਹਾਂਜੀ ਹਾਂਜੀ, ਚੱਲੀ ਜਾਂਦਾ ਜੀ। ਬਿਲਕੁਲ ਜੀ, ਲੋਕਲ ਵੀ ਤਕਰੀਬਨ ਪਸ਼ੂ ਨਿਕਲਦੇ ਆ, ਸੱਜਣ ਬਹੁਤ ਪਿਆਰ ਦਿੰਦੇ ਆ, ਆਨਲਾਈਨ ਵੀ ਸੌਦੇ ਹੁੰਦੇ ਆ।
ਹਾਂ ਹਾਂ,
ਤੇ ਬਾਕੀ ਤਕਰੀਬਨ ਜਿਹੜੇ ਭੈਣ ਭਰਾ ਫੋਨ ਕਰਦੇ ਆ, ਕਈ ਸੱਜਣਾ ਦਾ ਨਹੀਂ ਵੀ ਫੋਨ ਚੱਕ ਹੁੰਦਾ ਤਾਂ ਮੇਰੇ ਵੀਰ WhatsApp ਕਾਲ ਚਾਹੇ WhatsApp message ਕਰਕੇ ਛੱਡਿਆ ਕਰੋ, ਜ਼ਰੂਰ ਰਿਸੀਵ ਕਰਾਂਗੇ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਅੱਜ ਫਿਰ ਤਿੰਨ ਆ ਗਈਆਂ ਮੱਝਾਂ।
ਦੇਖੋ ਤਿੰਨ ਆ ਜੀ, ਦੋ niliravi ਦੀਆਂ, ਇੱਕ niliravi ਦਾ ਬੱਚਾ ਬਹੁਤ ਸੋਹਣਾ ਜੂਬੇ ਦਾ, ਤੇ ਇੱਕ ਦਾਰੇ ਦੀ ਧੀ ਹੈ ਵੱਡੀ ਮੱਝ, ਤੇ ਚੰਗੇ ਦੁੱਧ ਤੇ ਜਿਹੜੀ ਚੱਲ ਰਹੀ ਹੈ।
ਆਹ ਠੀਕ ਆ,
ਬਾਕੀ ਕਰਦੇ ਗੱਲਾਂ ਬਾਤਾਂ ਇਹਨਾਂ ਦੀਆਂ, ਤੇ ਇਧਰੋਂ ਸ਼ੁਰੂ ਕਰਦੇ ਆ ਆਪਾਂ।
ਆ ਜਾਓ ਜੀ। ਤੇ ਛੋਟਾ ਛਾਟਾ ਫਿਰ ਅੱਜ ਵੀ ਉਹੀ ਫਿਰ ਗੱਲਾਂ ਬਾਤਾਂ ਗਾਂਹ ਦੀਆਂ।
ਬਿਲਕੁਲ ਰਾਜ ਸਾਹਿਬ, ਤਕਰੀਬਨ ਮਹਾਰਾਜ ਦੀ ਕਿਰਪਾ ਉਦਾਂ ਹੀ ਕਰਾਂਗੇ ਆਪਾਂ।
ਲਓ ਵੀ ਠੀਕ ਆ ਜੀ, ਮਾਨਤਾਨ ਜਿਹੜੇ ਦੋਸਤੋ ਜਿੰਨੇ ਵੀ ਬਣਦੇ ਸਰਦੇ ਹੋਣਗੇ, ਛੋਟਾ ਛਾਟਾ ਪੂਰੀਆਂ ਕਰਕੇ ਮਾਲ ਦਿੱਤਾ ਜਾਊਗਾ। ਸ਼ੁਰੂਆਤ ਕਰਾਂਗੇ ਇੱਕ ਬੜੀ ਪਿਆਰੀ ਝੋਟੀ, ਤੁਸੀਂ ਵੇਖੋਗੇ ਸਟਾਰਟਿੰਗ ਤੋਂ ਮਾਰਕਿੰਗ ਪ੍ਰੋਪਰ ਤੁਸੀਂ ਨੋਟ ਕਰ ਲਓਗੇ, ਠੀਕ ਆ ਜੀ। ਛੋਟੀ ਸਿੰਗੀ ਦੇ ਵਿੱਚ, ਮਗਲੇ ਪੈਰਾਂ ਤੇ ਜਵਾਬ, ਅੱਖਾਂ ਬਿੱਲੀਆਂ, ਠੀਕ ਆ ਜੀ, ਤੇ ਬੱਗੀ ਮੁੱਛ ਨਾਸ, ਠੀਕ ਆ ਜੀ। ਤੇ ਨੀਲੀ ਦੇ ਵਿੱਚ ਅੰਗ ਪੱਖ ਇਸ ਝੋਟੀ ਦਾ ਹੈਗਾ। ਹਰਵੇਲ ਸੂਆ ਪਹਿਲਾ ਸੂੰਦੀ ਹੈ।
ਰਾਜ ਸਾਹਿਬ ਪਹਿਲਾ ਸੂਆ ਸੂਣਾ ਵਾ, ਬਹੁਤ ਸੋਹਣੀ ਆ ਜਿੰਨੀ ਵੀ ਹੈਗੀ ਆ, ਕਿਉਂਕਿ ਸਭ ਤੋਂ ਸੋਹਣਾ ਹੁੰਦਾ ਰਾਜ ਸਾਹਿਬ ਰੇਟ।
ਹਾਂਜੀ, ਹਾਂ ਹਾਂ
ਰੇਟ ਬਹੁਤ ਜਾਇਜ਼ ਰਹੂਗਾ ਇਹਦਾ, ਤੇ ਬਿਊਟੀ ਪੱਖ ਇਹਦਾ ਮੇਲਿਆਂ ਵਾਲਾ।
ਹਾਂ ਹਾਂ ਹਾਂ,
ਰਾਜ ਸਾਹਿਬ ਬਹੁਤ ਸੋਹਣੀ ਝੋਟੀ ਆ, ਜਿਹੜੀ ਤਕਰੀਬਨ 8.5 8 ਮਹੀਨੇ ਦੀ ਗੱਭਣ ਆ ਤੇ ਠੰਡੀ ਸੀਲ ਬਹੁਤ ਜ਼ਿਆਦੀ ਆ, ਧੀਰੀ ਬਹੁਤ ਜ਼ਿਆਦੀ ਆ ਤੇ ਚੰਗੀ ਵੰਡ ਸਪੇਸ ਆ।
ਧੀਰੀ ਧੂਰੀ ਬੜੀ ਆ ਹਨਾ। ਹਾਂ
ਜਿਵੇਂ ਜਿਵੇਂ ਲੇਵਾ ਖੁੱਲੂ ਰਸ ਆ, ਇਹ ਲੇਵਾ ਜਿਹੜਾ ਪਿੰਕ ਲਾਲੀ ਦੇ ਵਿੱਚ ਜਿਹੜਾ ਲੇਵਾ ਹੁੰਦਾ ਵਾ ਰਸ ਹੈ, ਚੰਗਾ ਦੁੱਧ ਦਿੰਦੀਆਂ ਝੋਟੀਆਂ, ਕਿਉਂਕਿ ਹੁਣ ਤੋਂ ਇਹਦੇ ਜਿਹੜੇ ਦੁੱਧ ਵਾਲੇ ਜਿਹੜੇ ਲੱਛਣ ਆ ਉਹ ਤਕਰੀਬਨ ਜਿਹੜੇ ਸਾਹਮਣੇ ਆਉਂਦਾ ਆ ਤੇ ਚੰਗੀ ਆ।
ਹਾਂ ਆ
ਇੱਕ ਚੀਜ਼ ਰਾਸਿਆ ਆਪਾਂ ਜ਼ਰੂਰ ਐਡ ਕਰ ਦਈਏ, ਚਲੋ ਫੇਸ ਕੁਆਲਿਟੀ ਵੀ ਦਿਖਾਉਣੇ ਆ, ਨਾਲ ਹੋਰ ਵੀ ਇਹਦੀਆਂ ਗੱਲਾਂ ਬਾਤਾਂ ਕਰਦੇ ਆ।
ਆ ਆ
ਛੋਟਾ ਸਿੰਗ ਆ, ਬਹੁਤ ਸੋਹਣੀ ਅੱਖ ਨੀਲੀ ਆ, ਬੱਗੀ ਮੁੱਛ ਆ ਤੇ ਨੀਲੀ ਤੇ ਜਿਹੜੇ ਸੱਜਣ ਨੇ ਕੰਮ ਕਰਨਾ ਹੋਵੇ ਉਹ ਵੀ ਲਵੀ ਝੋਟੀ ਆ।
ਹਾਂ ਬਿਲਕੁਲ। ਹਾਂ, ਲਵੀ ਝੋਟੀ ਆ, ਕੱਟੀ ਪਿਆਰੀ ਹਨਾ।
ਰਾਸਿਆ ਇੱਕ ਚੀਜ਼ ਆ, ਥਣਾਂ ਤੇ ਝਾਤ ਫੇਰ ਮਰਾਓ, ਇਹਦੇ ਵਿੱਚ ਰਾਸਿਆ ਦੋਨਾਂ ਸਾਈਡਾਂ ਤੇ ਨਾ ਛੋਟੀਆਂ ਫੋਟਾਂ ਲੱਗੀਆਂ ਆ ਦੋਨੇ ਪਾਸੇ, ਪਰ ਇਹ ਸਰੂ ਨਹੀਂ ਹੈਗੇ ਇਹਨਾਂ ਦੇ, ਠੀਕ ਆ।
ਆਹਾ, ਦੋ ਪਾਸੇ ਹਨਾ। ਹਾਂ ਹਾਂ, ਬੱਚੇ ਜੇ ਹਨਾ।
ਬੱਚੇ ਜੇ ਆਪਾਂ ਇਹਨੂੰ ਹੱਥ ਨਹੀਂ ਲਾਉਂਦੇ, ਤੁਹਾਨੂੰ ਪਤਾ ਕਿ ਜਦੋਂ ਇਹਦਾ ਥਣ ਦਾ ਸਾਈਜ਼ ਵੱਧ ਗਿਆ ਉਹਨਾਂ ਨੇ ਬਿਲਕੁਲ ਛੋਟੇ ਹੋ ਜਾਣਾ।
ਹਾਂ ਹੈ
ਇੱਕ ਹੋਰ ਬਹੁਤ ਵਧੀਆ ਰਾਸਿਆ ਤਰੀਕਾ ਹੁੰਦਾ ਕਿ ਜਦੋਂ ਇਹਦਾ ਸੂਣ ਦਾ ਕੋਈ ਮਹੀਨਾ ਕੁ ਸਮਾਂ ਰਹਿ ਗਿਆ, ਜਿਹੜੀ ਜਾਪਾਨੀ ਰਬੜ ਆਉਂਦੀ ਆ ਆਪਣੇ, ਜਿਹੜੀ ਟੁੱਟਦੀ ਨਹੀਂ ਆ, ਰਾਸਿਆ ਉਹਨੂੰ ਟਾਈਟ ਕਰਕੇ ਚੜਾ ਦਈਏ ਤਾਂ ਆਟੋਮੈਟਿਕਲੀ ਜਿਵੇਂ ਜਿਵੇਂ ਦੁੱਧ ਦਾ ਜਿਹੜਾ ਲੈਵਲ ਵਧੂਗਾ ਹਵਾਨੇ ਦਾ, ਉਹ ਜਿਹੜੀ ਰਬੜ ਵਿੱਚ ਖੁੱਭ ਕੇ ਆਟੋਮੈਟਿਕ ਜਿਹੜੀ ਚੀਜ਼ ਚੜ ਜੂਗੀ।
ਹਾਂਜੀ। ਆ ਆ ਹਾਂ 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 ਹੂੰ
ਜਿਹੜੇ ਕਾਰੀ ਵਿਹਾਰੀ ਜਾਂ ਕਾਰੀਗਰ ਬੰਦੇ ਆ ਜਿਹੜੇ ਜਾਣਦੇ ਆ, ਤਾਂ ਤਕਰੀਬਨ ਗਾਵਾਂ ਦੇ ਫੋਟਾਂ ਹੁੰਦੀਆਂ ਵਾ, ਚਾਹੇ ਕਿਸੇ ਮੱਝ ਦੇ ਆ ਜੇ ਤਾਂ ਰਾਸਿਆ ਰਬੜ ਪਾ ਦਈਦੀ ਆ।
ਆ ਹਾਂ ਆ
ਤਕਰੀਬਨ ਉਹ ਜਿਵੇਂ ਜਿਵੇਂ ਹਵਾਨਾ ਫੁੱਲਿਆ ਤੇ ਰਬੜ ਨੇ ਟਾਈਟ ਹੁੰਦੀ ਜਾਣਾ, ਤਾਂ ਉਹਦੇ ਨਾਲ ਜਿਹੜੀ ਇਹ ਚੀਜ਼ ਆ ਝੜ ਜਾਂਦੀ।
ਹਾਂ
ਜਿਵੇਂ ਇੱਕ ਸਿੰਗ ਦਾਗਿਆ ਜਾਂਦਾ, ਇਹ ਦਾਗਿਆ ਜਾਂਦਾ ਜੀ, ਠੀਕ ਹੈ ਜੀ।
ਆ ਠੀਕ ਹੈ ਬਈ।
ਤੇ ਆਟੋਮੈਟਿਕ ਬਾਕੀ ਵੰਡ ਸਪੇਸ ਬਹੁਤ ਸੋਹਣੀ ਹੈ।
ਲਓ ਵੀ ਠੀਕ ਹੈ ਜੀ। ਤੇ ਫੋਟੋਆਂ ਜਿਹੜੀਆਂ ਤੁਹਾਨੂੰ ਨੋਟ ਕਰਾਤੀਆਂ ਵੀ ਦੋ ਪਾਸੇ ਸੱਜੇ ਖੱਬੇ ਸੈਂਟਰ ਦੇ ਵਿੱਚ ਨਿੱਕੀਆਂ ਨਿੱਕੀਆਂ ਫੋਟਾਂ ਨੇ।
ਹਾਂ, ਬਾਕੀ ਇਹਨਾਂ ਦੇ ਸਰੂ ਨਹੀਂ ਹੈਗੇ ਇਹਨਾਂ ਦੇ ਵਿੱਚ। ਹਾਂ,
ਠੀਕ ਆ, ਬਾਕੀ ਝੋਟੀ ਬਹੁਤ ਪਿਆਰੀ ਆ। ਠੀਕ ਆ ਜੀ, ਤਿਆਰੀ ਕਰਦੀ ਪਈ ਆ। ਤੇ ਦਿਨ ਹਰਵੇਲ ਸਮਾਂ ਤਕਰੀਬਨ ਕੱਚੀ ਆ, 2-1.5 ਮਹੀਨੇ ਦੀ।
ਸਮਾਂ ਤਕਰੀਬਨ ਰਾਸਿਆ ਜਿੰਨਾ ਉਹਨਾਂ ਦੇ ਅਕੋਰਡਿੰਗ, ਜਿੰਨਾ ਚਲੋ ਆਪਾਂ ਨੂੰ ਵੀ ਲੱਗਦਾ ਕਿ ਲਾਹ ਪਈ ਆ, ਤੇ ਕੋਈ 8 ਕੁ ਮਹੀਨੇ 8.25 ਹੋਣਗੇ, ਹਜੇ 1.5 ਮਹੀਨਾ ਖਿੱਚ ਕੇ ਖੜਦੀ ਸੂੰਦੀ ਬਹੁਤ ਸਹੀ ਟਾਈਮ ਤੇ ਰਾਸਿਆ।
ਆ ਹਾਂ ਹਾਂ
ਜਿਹੜੇ ਸੱਜਣਾ ਕੋਲੇ ਹਜੇ ਕੋਈ ਲੱਗਦਾ ਗੁਜ਼ਾਰਾ ਮਹੀਨਾ 10 ਦਿਨ ਨਿਕਲ ਰਹੇ ਆ, ਉਹ ਘੱਟ ਪੈਸੇ ਲਾ ਕੇ ਵੱਧ ਪੈਸਿਆਂ ਦੀ ਮੱਝ ਜਿਹੜੀ ਖਰੀਦ ਸਕਦੇ ਆ, ਕਿਉਂਕਿ ਤੇਜ਼ੀਆਂ ਹੀ ਰਹਿਣੀਆਂ ਅਗਲੇ ਦਿਨਾਂ ਤੱਕ, ਸਾਉਣ ਭਾਦਰੋਂ ਤੱਕ।
ਆ ਠੀਕ ਆ।
ਤੇ ਇਹ ਜਾ ਕੇ ਜੇਠ ਦੇ ਵਿੱਚ ਜਿਹੜੀ ਅੱਠਾਂ ਦੀ ਕੰਪਲੀਟ ਥੋੜੇ ਦਿਨ ਬਾਹਰ ਹੀ ਹੋਊਗੀ।
ਇਹ ਹੁਣ 8 ਮਹੀਨਿਆਂ ਦੀ ਕੰਪਲੀਟ ਹੈ ਨਾ। ਠੀਕ ਆ ਜੀ। ਸੋ 8 ਮਹੀਨਿਆਂ ਦੀ ਗੱਭਣ, 2 ਕੁ ਮਹੀਨੇ ਜਿਹੜਾ ਦੋਸਤੋ ਸੰਨ ਵਿਚਾਲੇ ਸਮਾਂ ਜੇ ਪਿਆ ਹੈ।
ਤੇ ਰਾਸਾ ਰੇਟ
ਤੇ ਜਿਹੜੇ ਫਿਰ ਉੱਪਰ ਚਲੋ ਪਸ਼ੂ ਲੈ ਕੇ ਜਾਂਦਾ ਉਹ ਤਾਂ ਵੱਖਰੇ ਆ। ਠੀਕ ਆ ਜੀ, 2 4 5 ਦਿਨ।
65000 ਦੀ ਦੇ ਦਈਏ, 65 ਦੀ।
65,000 ਦੀ ਝੋਟੀ ਚੰਗੀ ਆ, ਬਾਕੀ ਵੇਖ ਲਓ ਜਿੰਨਾ ਵੀ ਆਪਾਂ ਰੈਤ ਕਰਕੇ ਹੈ ਕੀ ਆ।
65 ਦੀ ਹੈਗੀ ਆ, ਹੈਗੀ ਆ 65 ਦੀ ਇਸ ਟਾਈਮ ਹੈਗੀ ਆ, ਪਰ ਅਸਾਂ ਜਿੱਦਣੇ ਬਿਊਟੀ ਪੱਖ ਦੇ ਵਿੱਚ ਜਾਂ ਜਿੱਦਣੇ ਸੁਣਦੀ ਆ, ਜਿੱਦਾਂ ਇਹਨੂੰ ਪੁੱਠਾ ਲੱਗਾ ਰਾਸਿਆ 95 95 ਕਰਨ ਦੀ ਆ, ਠੀਕ ਆ।
ਹਾਂ ਬਿਲਕੁਲ। ਹਾਂ, 95 95 ਕਰੂਗੀ ਕਿ ਆ ਆ
ਹੋ ਸਕਦਾ ਇੱਕ ਪੰਜ ਵੀ ਕਰ ਦੇ, ਪਰ ਇਸ ਟਾਈਮ 65,000 ਛੱਡੀਏ ਦੋ ਜਾਣ ਦੇ 63 ਦੀ, ਹੋਰ
ਆ ਲੈਸ ਲੂਸ ਕਰਕੇ ਦੇ ਦੇ, ਚੱਲ ਕਰਦੇ ਕੋਈ ਨਹੀਂ। 63 ਦੀ ਮਾਰਦੇ ਛਾਲ ਹੋਰ ਵੱਜਦੀ ਇਹਦੇ।
61 ਦੀ, ਪੂਰੇ 60 ਦੀ, 60 ਦੇ ਵਿੱਚ ਰਾਸਿਆ 500।
61 ਦੀ ਹਾਂ, 500। ਆ ਵੇਖੋ ਜੀ ਵਿਸਾਖੀ ਦਾ ਮੇਲਾ, ਠੀਕ ਹੈ ਜੀ।
ਠੀਕ ਹੈ ਜੀ। ਤੇ ਰਾਸਿਆ ਵਿਸਾਖੀ ਤੇ ਵੀ ਇਹਨੂੰ ਕੋਈ ਸੱਜਣ ਲੈ ਜੇ ਤਾਂ ਵੀ ਇਹ ਚੱਲਦੀ ਆ।
ਬਹੁਤ ਪਿਆਰੀ ਝੋਟੀ ਆ। ਹਾਂ, ਸੋ ਪਲੂਣ ਪਹਿਲਾ ਸੂਆ ਝੋਟੀ ਨੇ ਸੂਣਾ, ਬੜੀ ਪਿਆਰੀ ਝੋਟੀ ਆ।
ਰਾਸਿਆ 500 ਤੇਰੇ ਵੱਲੋਂ, 500 ਹੋਰ, 1000 ਘੱਟ 60 ਦੀ।
ਹਾਂ, ਲੈ ਵੀ ਚੱਕੋ। ਸੋ 60,000 ਦੀ, 1000 ਘੱਟ 60,000 ਦੇ, ਠੀਕ ਆ ਜੀ। 59,000 ਦੀ ਕੱਟੀ ਮਿਲ ਜੂਗੀ, niliravi ਦੀ ਆ ਕੱਟੀ, ਬਹੁਤ ਪਿਆਰੀ, ਠੀਕ ਆ ਜੀ। ਸੋ ਮਹੀਨਾ ਦੋ ਹਜੇ ਵਿੱਚ ਸਾਨੂੰ ਵਿਚਾਲੇ ਪਏ ਆ। ਚਲੋ ਮੇਰਾ ਭਰਾ ਕੋਈ ਚੰਗੀ ਖੇਚਲ ਕਰ ਲਊਗਾ, ਖਵਾ ਪਿਆ ਲਊਗਾ, ਝੋਟੀ ਆ ਜੂਗੀ ਨੇੜੇ।
ਰਾਸਿਆ ਇਹ ਦੂਜਾ ਸੂਆ ਸੂਈ ਆ, ਕੱਲ ਰਾਤ ਦੀ ਸੂਈ ਆ ਜੀ ਇਹ।
ਹਾਂਜੀ, ਠੀਕ ਹੈ ਵੀਰੇ,
ਠੀਕ ਹੈ, ਅੱਜ ਦੂਜਾ ਦਿਨ ਹੈ ਇਹਨੂੰ।
ਠੀਕ ਆ,
ਬਹੁਤ ਸੋਹਣਾ ਬੌਲਾ ਵਾ, 7-8 ਕਿਲੋ ਤੋਂ ਕਰਮਾਂ ਵਾਲੀ ਸਟਾਰਟ ਹੋਈ ਆ। ਚੋਣ ਬਹੁਤ ਵਧੀਆ ਤੇ ਠੰਡੀ ਸੀਲ ਆ।
ਠੀਕ ਆ। ਇਹ ਬੋਲਾ ਫਿਰ ਵੀਰੇ ਦੋ ਕੁ ਡੰਗ ਦੀਆਂ ਚਵਾਈਆਂ ਹੋਈਆਂ ਨੇ।
ਆ ਦੋ ਆ ਤੀਜੇ ਡੰਗ ਦੀ ਹੋਈ ਗਈ ਤਕਰੀਬਨ।
ਠੀਕ ਆ।
ਤੇ ਚਵਾ ਬਹੁਤ ਸੋਹਣਾ ਰਾਸਿਆ ਨਿਕਲਿਆ ਵਾ, ਕਰਮਾਂ ਵਾਲੀ ਠੰਡੀ ਸੀਲ ਬਹੁਤ ਜ਼ਿਆਦੀ ਆ।
ਹਾਂ, ਲਓ ਜੀ।
ਠੀਕ ਹੈ, ਬਹੁਤ ਚੰਗੀ।
ਸੋ ਚੋਣ ਚਵਾ ਦੀ ਜਿਹੜੀ ਦੋਸਤੋ ਬੜੀ ਚੰਗੀ ਨਿਕਲੀ ਆ।
ਤੇ ਰਾਸਿਆ ਇਹਦਾ ਨਿਖਾਰ ਜਿਹੜਾ ਪਸ਼ੂ ਦਾ ਤੁਹਾਨੂੰ ਪਤਾ ਕਿ ਦਸੀਂ ਦਿਨੀ ਜਾ ਕੇ ਆਉਂਦਾ, ਚੀਜ਼ਾਂ ਸਾਰੀਆਂ ਭਰ ਜਾਣੀਆਂ। ਜਿਵੇਂ ਦੁੱਧ ਦਾ ਉੱਤੋਂ ਲੈਵਲ ਵਧੂਗਾ, ਉਵੇਂ ਉਵੇਂ ਜਿਹੜੇ ਕਹਿੰਦੇ ਲਿਫਾਫੇ ਦੇ ਵੱਟ ਆ, ਇਹ ਨਿਕਲਣਗੇ।
ਹੂੰ ਹਾਂ, ਠੀਕ ਆ। ਲੈ ਵੀ ਫੇਸ ਇੱਕ ਵਾਰੀ ਵਿਖਾ ਦੇ ਹਰਵੇਲ ਸਿੰਘ।
ਫੇਰ ਰਾਸਿਆ ਛੋਟੀ ਸਿੰਗੀ ਆ, ਬੱਗੀ ਮੁੱਛ ਆ, ਦੇਖੋ ਬਿੱਲੀ ਅੱਖ ਆ, ਜਿੱਦਾਂ ਪਾਕਿਸਤਾਨ ਵਾਲੀਆਂ ਨਹੀਂ ਹੁੰਦੀਆਂ, ਵਾਲਾਂ ਵਾਲਾ ਸਿੰਗ ਤਾਂ ਰਾਸਿਆ ਲੱਭਦਾ ਹੀ ਨਹੀਂ, ਖਾਸ ਕਰਕੇ ਨੀਲੀ ਦੇ ਵਿੱਚ।
ਆ ਹਾਂ ਹਾਂ ਆਹ ਬਿਲਕੁਲ ਬਿਲਕੁਲ ਸਪਰਿੰਗ ਹੀ ਬਣਿਆ ਪਿਆ। ਲਓ ਵੀ ਠੀਕ ਆ ਜੀ। ਨੀਲੀ ਦਾ ਜੇਕਰ ਦੋਸਤੋ ਪਸ਼ੂ ਹੋਵੇ ਤਾਂ ਸਪਰਿੰਗ ਹੀ ਬਣਿਆ ਹੁੰਦਾ, ਠੀਕ ਆ ਜੀ। ਵਲ ਪਿੱਛੋਂ ਨੂੰ ਪਿੱਛੋਂ ਪਸ਼ੂ ਮੁੜੀ ਜਾਂਦੇ ਆ।
ਰਾਸਿਆ ਇੱਕ ਚੀਜ਼ ਹੋਰ ਚੈੱਕ ਕਰਾਓ, ਝਾਲਰ ਤੇ ਦਾਗ ਆ ਗਿਆ ਤੇ ਦੂਜਾ ਇਹਦੇ ਵਿੱਚ ਲਬੋਚੜਪਣ ਵੀ ਹੈਗਾ, ਲੰਬਾ ਧੁੰਨ, ਹਵਾਨੇ ਤੇ ਵੀ ਹਲਕਾ ਡਾਬਾ ਤੇ ਲਬੋਚੜਪਣ ਵੀ ਇਹਦੇ ਚ ਹੈਗਾ।
ਆ ਲੰਬਾ ਧੁੰਨ।
ਢਿੱਲੇ ਜੁੱਸੇ ਦੀ ਆ ਤੇ ਪਤਲੀ ਚਮੜੀ ਆ।
ਲਓ ਵੀ ਕਰੀ ਚਲੋ ਚੈੱਕ, ਠੀਕ ਆ ਜੀ। ਤੇ ਬੱਚਾ ਦੇ ਮਗਰ ਕੀ ਆ ਗਿਆ ਜੀ?
ਤੇ ਰਾਸਿਆ ਕੱਟਾ ਆ ਗਿਆ ਇਹਦੇ ਮਗਰ।
ਮਗਰ ਕੱਟਾ ਆ ਗਿਆ, ਮੇਲ ਕਾਫ ਆ, ਠੀਕ ਆ ਜੀ। ਬੱਚਾ ਵੀ ਤੁਹਾਨੂੰ ਦਿਖਾਉਣੇ ਆ, ਨਾੜੂ ਨਾਲ ਆ ਬੱਚੇ ਦੇ। ਸੋ ਦੋ ਕੁ ਡੰਗ ਦੀਆਂ ਚਵਾਈਆਂ ਹਜੇ ਕੀਤੀਆਂ ਨੇ, ਠੀਕ ਆ ਜੀ। ਚੋਣ ਚਵਾ ਦੀ ਬੜੀ ਚੰਗੀ ਨਿਕਲੀ ਆ, ਜੋ ਵੀਰ ਹਰਵੇਲ ਸਿੰਘ ਦੱਸਣ ਡਿਆ।
ਚੋਣ ਬਹੁਤ ਚੰਗੀ ਰਾਸਿਆ, ਕਿਸੇ ਭੈਣ ਭਰਾ ਨੇ, ਕਿਸੇ ਬੀਬੀਆਂ ਨੇ, ਠੰਡੀ ਸੀਲ, ਬਜ਼ੁਰਗਾਂ ਦੇ ਵਿੱਚੋਂ ਮੱਝਾਂ ਦੋਨੇ ਚਵਾਈ ਚ ਚੰਗੀਆਂ।
ਹਾਂ, ਠੀਕ ਆ ਵੀ।
ਤੇ ਕੱਟਾ ਆ ਗਿਆ ਪਿੱਛੇ ਤੇ ਥਣ ਬਹੁਤ ਸੋਹਣਾ। ਕਈ ਭਰਾਵਾਂ ਦੇ ਜਾਂ ਭੈਣਾਂ ਦਾ ਮਤਲਬ ਸ਼ੌਕ ਹੁੰਦਾ ਵੀ ਲੰਬਾ ਥਣ ਹੋਵੇ ਥੋੜਾ।
ਐ ਪੋਲੀ ਆ ਭਰਾ ਭਰੂ ਜੀ।
ਪੋਲੀ ਭਰਾ ਬਹੁਤ ਵਧੀਆ ਰਾਸਿਆ ਤੇ ਚੰਗੀ ਆ।
ਚਲੋ ਠੀਕ ਆ। ਲਓ ਵੀ ਇਹ ਬੱਚਾ, ਹਾਂਜੀ ਇੱਕ ਮਿੰਟ ਵੀਰੇ ਹਰਵੇਲ, ਆਹ ਬੱਚਾ ਆ ਗਿਆ ਮਗਰ, ਠੀਕ ਆ।
ਰੇਟ ਰਾਸਿਆ
ਇਹ ਕੱਟਾ ਜੇ, ਇਹਦੇ ਮਗਰ ਮੇਲ। ਸੋ ਕੱਲ ਦੀ ਅਜੇ ਸੂਈ ਆ, ਜੇਜੂਰ ਪ੍ਰੋਪਰ ਇੱਥੇ ਆਪਾਂ ਆਪਣੇ ਕਿੱਲੇ ਤੇ ਪਾਈ ਆ।
ਪ੍ਰੋਪਰ ਜੇ ਰਾਸਿਆ ਜੇਰ ਦੀ ਵੀਡੀਓ ਮਿਲੂਗੀ ਜੀ।
ਚਲੋ ਜੀ ਹਰਵੇਲ, ਕੀ ਮੁੱਲ ਲੈਣ ਦੇਣ ਕੇ ਰਹੂਗਾ ਵੀਰੇ?
ਹਾਂਜੀ, ਮੁੱਲ ਰਾਸਿਆ ਕਰਦੀ ਹੈ 90,
90 ਤੇ ਜਿਹਨੂੰ ਫੱਬੇ ਕਰ ਦਈਏ, ਲੈਸ ਲੂਸ ਕਰਕੇ ਦੇ ਦਈਏ। ਜਾਇਜ਼ ਜਾਇਜ਼ ਦੀ ਗੱਲ ਕਰੀਏ 86 ਦੀ ਮੈਂ ਨਾ ਵੀ ਛੱਡ ਦਈਏ ਜੇ ਕਹਿ ਤਾਂ ਤੇ ਫਿਰ ਆਉਣ ਦੀਆਂ ਕਰੀਏ ਥੱਲੇ।
ਰਾਸਿਆ 86 ਦੀ। ਕਿਉਂ ਛੱਡ ਦਈਏ? ਦੋ ਰਾਸਿਆ 83,000 ਦੀ ਮੱਝ ਦੇਵਾਂਗੇ, 84 ਦੀ।
ਹਾਂਜੀ, 84 ਦੀ।
ਹੋਰ 500, 83,500 ਦੀ ਮੱਝ ਦੇਵਾਂਗੇ।
ਹਾਂ, ਤੇ ਖੁੱਲ ਗਿਆ ਛੋਟਾ ਹੈ।
ਲੈ ਦੇ ਮੁੱਲ ਖੁੱਲਿਆ ਛੋਟਾ ਰਾਸਿਆ 83.5 ਦੀ ਮੱਝ ਆ, ਉਹ ਵੀ niliravi।
ਲਓ ਵੀ ਆਹ ਲਓ ਵੀ 83,500 ਦੀ, ਠੀਕ ਆ ਜੀ। ਕੱਟਾ ਮਗਰ ਆਹ ਫੇਸ ਕੁਆਲਿਟੀ ਆ, ਬਹੁਤ ਸੋਹਣਾ ਸਿੰਘ ਸੁੰਗ ਲੱਗਾ, ਠੀਕ ਆ।
ਬਾਕੀ ਰਾਜ ਸਾਹਿਬ ਪੀਕ ਜਿਹੜਾ ਪਿਛਲੇ ਸੂਏ ਦਾ ਸੀਗਾ ਇਹਦਾ, ਉਹਨਾਂ ਦੇ ਮੁਤਾਬਕ ਦੂਜੇ ਸੂਏ ਦੇ ਵਿੱਚ ਝੋਟੀ ਆ 11 12 ਤੇ ਚੱਲੀ ਆ। ਪੀਕ ਲੈਵਲ ਇਹਦਾ ਜਿਹੜਾ 12 ਲੀਟਰ ਤੱਕ ਨਾਰਮਲ ਰਹੂਗਾ।
ਆ ਚਲੋ ਜੀ, ਲਓ ਵੀ ਠੀਕ ਆ ਜੀ।
ਬਹੁਤ ਚੰਗੀ ਆ। ਕਰਾਂਗੇ ਮਾਣ ਤਾਨ ਹੋਰ ਵੀ ਭੈਣ ਭਰਾ ਕਿਸੇ ਦਾ।
ਸੂਸ ਵਾ ਕੇ ਕਰਮਾਂ ਵਾਲੀ ਸਿੱਧੀ ਸੁੱਧੀ ਹੋ ਜੂਗੀ 5-7 ਦਿਨਾਂ ਦੇ ਵਿੱਚ ਤੇ ਮੱਝ ਚੰਗੀ ਆ, ਨੀਲੀ ਦੇ ਵਿੱਚ ਆ। ਬਾਕੀ ਨਿਸ਼ਾਨੀਆਂ ਮਾਰਕੀਆਂ ਕਿਸੇ ਪਾਸੇ ਨਹੀਂ ਖੁੰਝੀਗੀ।
ਬਾਕੀ
ਇੱਧਰ ਇੱਕ ਹੋਰ ਤੁਹਾਨੂੰ ਆਪਾਂ ਮੱਝ ਦਿਖਾ ਦਿੰਦੇ ਆ, ਝੋਟੀ ਵਿਖਾ ਦਿੰਦੇ ਆ, ਚੰਗੀ ਜੰਮੀ ਪਲੀ ਆ। ਇਹ ਵੀ
ਰਾਜਾ ਇਹ ਦਾਰੇ ਦੀ ਧੀ ਆ, LDF Lakshmi dairy farm ਵਾਲਿਆਂ ਦੀ ਦਾਰੇ ਦੀ ਧੀ ਆ।
ਦਾਰੇ ਦੀ, ਠੀਕ ਹੈ ਜੀ।
ਰਾਸਾ ਰਿਕਾਰਡਡ 14 ਲੀਟਰ ਦਾ ਇਹਦਾ ਜਿਹੜਾ ਰਿਕਾਰਡ ਕੀਤਾ ਗਿਆ ਦੁੱਧ ਉਹ ਪਹਿਲੇ ਸੂਏ ਦਾ।
ਆ
ਅੱਜ ਰਾਸਿਆ ਤੀਜੇ ਦਿਨ ਦੇ ਵਿੱਚ ਕੋਈ ਸੱਜਣ 2 ਟਾਈਮ 3 ਟਾਈਮ 12 ਕਿਲੋ ਦੀ ਚਵਾਈ ਕਰਕੇ ਜਿਹੜਾ ਖੜ ਸਕਦਾ ਇਹਨੂੰ।
ਆ ਠੀਕ ਆ।
ਬੌਲਾ, ਉਹ ਵੀ ਬੌਲਾ ਬਣਾ ਕੇ ਖਵਾ ਕੇ ਭੇਜਾਂਗੇ।
ਅੱਜ 12-13 ਲੀਟਰ ਹੈ, 12 ਲੀਟਰ ਬੋਲਾ ਹੀ ਆ, ਠੀਕ ਆ ਜੀ।
ਅੱਜ 12 ਤੇ ਜੰਮੀ ਪਲੀ ਦਾਰੇ ਦੀ ਧੀ ਆ, ਪਹਿਲੇ ਸੂਏ ਦਾ 14 ਕਿਲੋ ਦਾ ਰਿਕਾਰਡ ਰਾਸਿਆ। ਇਹੀ ਮੱਝ ਅੱਜ ਵੀ ਸੱਜਣਾ ਦਾ ਫੋਨ ਆਇਆ ਜਿਨ੍ਹਾਂ ਕੋਲੋਂ ਲਈ, ਉਹ ਕਹਿੰਦੇ ਵੀ 4 ਦਿਨ ਮੱਝ ਨੂੰ ਜੇ ਆਪਦੇ ਪੀਕ ਲੈਵਲ ਤੇ ਤੁਸੀਂ ਖੜੋਗੇ 10 ਦਿਨਾਂ ਤੱਕ ਤੇ ਰਾਸਿਆ ਉਹ ਕਹਿੰਦੇ ਵੀ 16 17 ਤੇ ਚੱਲੂਗੀ ਤੇ ਚੱਲਣ ਦਾ ਇਹਦਾ ਹੱਕ ਵੀ ਆ।
ਹਾਂ ਆ ਲੈ ਹੱਕ ਵੀ ਹੈਗਾ। ਝੋਟੀ ਦਾ ਜੰਪਲ ਵੇਖੋ ਦੋਸਤੋ, ਬੜੀ ਜੰਮੀ ਪਲੀ ਆ।
ਜਾਂ ਪੁੱਠਾ ਮਾਲੀਆਂ ਦਾ ਭੁਲੇਖਾ ਪਾਉਂਦੀ ਰਾਸਿਆ।
ਹਾਂ, ਫੁੱਲ ਵਜਨ ਲੋਡ ਦੇ ਵਿੱਚ ਤੇ ਚੱਡੇ ਲੇਵੇ ਦੀ ਬਣਤਰ ਹੀ ਦੱਸੂਗੀ, ਠੀਕ ਆ ਜੀ। ਚੰਗਾ ਆਈਡੀਆ ਲੱਗ ਜੂਗਾ ਭਰਾਵਾਂ ਨੂੰ।
ਰਾਸਿਆ ਲੇਵਾ ਚੈੱਕ ਕਰਾ, ਸੂਹ ਨੂੰ ਲਾ ਕੇ ਧੁੰਨ ਨੂੰ ਟੱਚ ਹੋਣ ਦਿਆ ਤੇ ਚੋਣ ਏਡੀ ਕੁ ਚੰਗੀ,
ਆਹ ਬਹੁਤ ਸੋਹਣੀ ਹੈ, ਠੀਕ ਆ ਜੀ। ਬਹੁਤ ਸੋਹਣਾ ਪਿੱਠ ਪੂੜਾ ਕਰਮਾਂ ਵਾਲੀ ਦਾ, ਛੋਟਾ ਸਿੰਗ ਤੇ ਬਾਕੀ ਬਾਪ ਵਾਲੇ ਪੱਖ ਤੋਂ ਵੀ ਤੁਹਾਨੂੰ ਦੱਸ ਹੀ ਦਿੱਤੀ ਆ, ਠੀਕ ਆ ਜੀ। ਮਗਰ ਇਹਦੇ ਵੀ ਕੱਟਾ।
ਮਗਰ ਇਹਦੇ ਵੀ ਕੱਟਾ ਆ ਗਿਆ ਰਾਸਿਆ, ਬਾਹਲੀ ਚੰਗੀ ਝੋਟੀ, ਠੰਡੀ
ਹਾਂ ਹਾਂ, ਝੋਟੀ ਦਾ ਤਾਂ ਕੋਈ ਅੰਤ ਹੀ ਨਹੀਂ ਗਾ ਕਿ ਆ ਵੇਖ। ਸੋ 12 ਲੀਟਰ ਬੋਲੇ ਬੂਲੇ ਤੋਂ ਸਟਾਰਟਿੰਗ ਕੀਤੀ ਹੈ, ਬਾਕੀ ਮੇਰਾ ਭਰਾ ਅੱਗੇ ਤੁਸੀਂ ਆਈਡੀਆ ਲਾ ਲਿਓ ਜੇ, ਦੁੱਧ ਚੰਗਾ ਚਵਾ ਜੂਗੀ ਝੋਟੀ।
ਰਾਸਿਆ, ਬਹੁਤ ਚੰਗਾ ਦੁੱਧ ਚਵਾਊਗੀ, ਜੰਮੀ ਪਲੀ ਆ, ਸੰਭੀ ਆ।
ਹਾਂ
ਰਾਜਾ ਆਂਦੇ ਨੇ ਹਰ ਇੱਕ ਇਨਸਾਨ ਦੀ ਮਜਬੂਰੀ ਹੁੰਦੀ, ਦਿਲ ਤਾਂ ਕਰਦਾ ਇਹੋ ਜਿਹੀਆਂ ਦੋ ਚਾਰ ਹੀ ਰੱਖੀਆਂ ਹੁਣ।
ਬਸ ਬਸ ਬਸ
ਚਲੋ ਦੁੱਧ ਪਸ਼ੂ ਆਉਂਦੇ ਆ ਰਾਸਿਆ, ਇਹ ਨਹੀਂ ਕਿ ਆਉਂਦੇ ਨਹੀਂ ਆ, ਪਰ ਕਦੀ ਕਦੀ ਕੋਈ ਸਪੈਸ਼ਲ ਪੀਸ ਜਿਹੜਾ ਕਦੀ ਨਿਕਲਦਾ।
ਆਉਂਦਾ ਹੁੰਦਾ ਚੰਗਾ ਚੰਗਾ ਮਾਲ। ਹਾਂ, ਸਾਫ ਸੁਥਰਾ ਮਾਲ।
ਦੇਖ ਰਾਸਿਆ ਕਿੱਥੋਂ ਸ਼ੁਰੂ ਹੋ ਗਏ ਪਾਈਪ ਦੁੱਧ ਵਾਲੀ, ਕਿੱਥੋਂ ਸ਼ੁਰੂ ਹੋ ਗਏ, ਆਹ ਚੀਜ਼ ਦੇਖ ਕਿੱਥੇ ਜਾ ਕੇ ਲੱਗੀ ਆ।
ਬਿਲਕੁਲ ਬਿਲਕੁਲ।
ਹਾਂ, ਪਿੱਛੋਂ ਜ਼ਰੂਰ ਲੇਵੇ ਨੂੰ ਝਾਤ ਮਰਾ ਕੇ ਸੱਜਣਾ, ਦੇਖ ਨਿੱਗਰ ਪੂਰੀ ਤੇ ਹਵਾਨੇ ਤੇ ਏਦਾਂ ਜਿਵੇਂ ਫੁਲਕਾਰੀ ਕੱਢੀ ਹੁੰਦੀ ਹੈ।
ਬਿਲਕੁਲ ਬਿਲਕੁਲ, ਬਹੁਤ ਵਧੀਆ।
ਬਿਲਕੁਲ ਦੁੱਧ ਵਾਲੀ
ਸੋ ਚੰਗੇ ਦੁੱਧ ਚੰਗਾ ਮਿਲਕ ਦੋਸਤੋ ਇਸ ਵਕਤ ਵੀ ਚਵਾ ਜੂਗੀ ਦੂਜੇ ਸੂਬੇ ਦੇ ਵਿੱਚ। ਸੋ 15-15 ਲੀਟਰ ਨੂੰ ਵੈਸੇ ਇਹਨੂੰ ਦੁੱਧ ਆਂਦਾ ਕੁਛ ਨਹੀਂ ਕਿ ਚੰਗੇ ਸੇਵਾ ਵਾਲੇ ਥਾਂ ਤੇ ਚਲੀ ਗਈ, ਠੀਕ ਆ।
ਆਰਾਮ ਨਾਲ ਨਾਰਮਲ ਦਊਗੀ।
ਹਾਂ, ਝੋਟੀ ਚੰਗੀ ਕਰਤੂਤ ਵਾਲੀ ਆ। ਆਹ ਮਗਰ ਦੇ ਕੱਟਾ ਜੇ ਮੇਲ ਕਾਫ ਆ, ਠੀਕ ਆ। ਸੋ ਨਾੜੂ ਨਾਲ ਆ ਬੱਚੇ ਦੇ। ਹੁਣ ਤਕਰੀਬਨ ਅੱਜ ਤੀਜਾ ਕੁ ਦਿਨ ਹੀ ਆ ਨਾ।
ਤੀਜਾ ਦਿਨ ਹੀ ਦੱਸਦੇ, ਗਰੰਟਡ ਤੀਜਾ ਦਿਨ।
ਹਾਂ
ਤੇ ਬੋਲਾ ਇਹ ਨਹੀਂ ਕਿ ਦੁੱਧ ਬੋਲਾ
ਠੀਕ ਆ।
ਹਾਂ, ਬੋਲਾ ਬਣਾ ਕੇ
ਵੀ ਚਮਚਿਆਂ ਨਾਲ ਖਵਾ ਕੇ ਤੋਰਾਂਗੇ, ਗੱਲ ਫਿਰ।
ਤੋਰਾਂਗੇ, ਇਹ ਨਹੀਂ ਕਿ ਸੂਈ 10 ਦਿਨਾਂ ਦੀ ਹੋਊਗੀ ਤੇ ਕਵਾਂਗੇ ਤਿੰਨਾਂ ਦੀ।
ਹਾਂ।
ਨਹੀਂ, ਬੋਲੇ ਚ ਹੀ ਆ।
ਚੰਗੀ ਹੈ ਝੋਟੀ ਹਰਵੇਲ, ਕੀ ਮੰਗ ਕੀ ਡਿਮਾਂਡ ਕਰਦੇ ਆ ਦੀ ਫਿਰ?
ਦੇ ਦੀ 1.35 ਦੀ।
ਹੱਕ ਰੱਖਦੀ ਹੈ ਭਾਵੇਂ 1.35 ਦੀ, ਭਾਵੇਂ ਜਿੰਨਾ ਮਰਜ਼ੀ ਵੱਧ ਕਰ ਲਓ, ਆਪਾਂ ਆਪਦੇ 35 ਦਾ ਰੱਖਦੀ ਆ।
ਹੱਕ 35 ਦਾ ਵੀ ਰੱਖਦੀ ਆ ਰਾਸਿਆ।
ਹਾਂ, ਜਾਇਜ਼ ਜਾਇਜ਼ ਆਪਾਂ ਆਪਦੇ ਕਿੱਲੇ ਤੋਂ ਜਾਇਜ਼।
ਰੱਖਦੀ ਆ, ਪਰ ਆਪਾਂ ਜਾਇਜ਼ ਬਿਲਕੁਲ। 1.30 ਦੀ।
1.30 ਦੀ। ਆਉਂਦੀਆਂ ਜੇ ਫਿਰ ਆਉਂਦੀਆਂ ਜੇ ਆਉਣੇ ਪੈਸੇ ਥੱਲੇ ਆਉਂਦੀ
ਉਹ ਕਰਦੀ ਹੋਰ ਮਾਨਦਾਨ। ਰਾਸਿਆ 1.26।
1.26।
ਹੋਰ ਮਾਨਤਾਨ ਕਰਾਂਗੇ ਰਾਸਿਆ, 1,24,000 ਦੀ ਝੋਟੀ ਦੇਵਾਂਗੇ ਆਪਾਂ।
ਹਾਂ,
ਠੀਕ ਆ, 1.24 ਦੀ ਦੇ ਲੈ ਆਊਗੀ, ਫਿਰ ਵੀ 500 ਰੁਪਇਆ ਸੱਜਣਾ ਦਾ ਘਰ ਆਇਆ ਦਾ ਮਾਨਤਾਨ।
ਠੀਕ ਆ। ਮਾਨਤਾਨ।
1.23 ਦੀ ਜਿਹੜੀ ਆਪਾਂ ਝੋਟੀ ਦੇ ਦਾਂਗੇ, ਚੁਆ ਕੇ ਦੇਵਾਂਗੇ। ਕੋਈ ਸੱਜਣ ਗਰੰਟੀ ਤੇ ਵੀ ਮੰਗਾਉਂਦਾ ਤੇ ਨਾਲ ਸਾਈਨ ਕਰਕੇ ਲਿਖ ਕੇ ਭੇਜ ਦਾਂਗੇ ਕਿ ਜੇ 14 ਕਿਲੋ ਤੇ ਨਹੀਂ 15 ਦਿਨਾਂ ਤੱਕ ਚੱਲਦੀ ਤਾਂ ਇੰਨੇ ਪੈਸੇ ਦੀ ਮੈਂ ਵਾਪਸ ਲਊਂਗਾ।
ਆਹ ਠੀਕ ਆ। ਲਓ ਵੀ ਬਾਕੀ ਦੁੱਧ ਵਾਲੇ ਪਸ਼ੂ ਦੀਆਂ ਨਿਸ਼ਾਨੀਆਂ ਤੋਂ ਵੇਖ ਕੇ ਸਾਰਿਆਂ ਨੂੰ ਆਈਡੀਆ ਹੋ ਹੀ ਜਾਣਾ, ਠੀਕ ਆ ਜੀ। 1.23 ਦੀ, ਠੀਕ ਆ ਜੀ, 1,23,000 ਦੀ ਇਹ ਮਿਲ ਜੂਗੀ ਅੱਜ। ਤੇ ਬਾਕੀ ਝੋਟੀ ਦੂਜਾ ਸੂਆ ਸੂਈ ਆ ਕਰਮਾਂ ਵਾਲੀ, ਬਾਕੀ ਤੁਸੀਂ ਦੇਖ ਹੀ ਲਈ ਆ, ਬਹੁਤ ਵਧੀਆ ਪਲੀ ਸੰਭੀ ਆ।
ਰਾਸਿਆ ਆਮ ਹੀ 5 7 10 ਕਿਲੋ ਵਾਲੀ ਤੇ ਵੀ ਆਪਾਂ 1 ਲੱਖ 10 15 ਲਾਉਂਦੇ ਆ, ਲੱਖੋਂ ਬਾਹਰ ਹੀ ਗੱਲ ਹੁੰਦੀ ਆ।
ਵੀ ਲੱਖੋਂ ਬਾਹਰ ਹੀ ਗੱਲ ਹੋ ਗਈ ਏ। ਹਾਂ ਹਾਂ
ਤੇ ਜੇ ਇਹਦੇ ਸਭ ਕੁਝ ਪੱਲੇ ਆ ਤੇ 5-10 ਹਜ਼ਾਰ ਨਾਲ ਕੋਈ ਫਰਕ ਨਹੀਂ ਪੈਂਦਾ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਬਾਕੀ ਹਾਂ,
ਇਹ ਸੋਚ ਕੇ ਸੌਦਾ ਕਰਿਆ ਕਰੋ ਕਿ ਜਿੱਥੇ ਆਪਾਂ 10 ਰੁਪਏ ਲਾਉਣੇ ਆ, 10 ਤਾਂ ਆਪਾਂ ਲਾਉਣੇ ਆ, ਤੇ ਉੱਥੇ 12 ਲਾਓ, ਜਿੱਥੇ 12 ਤਾਂ ਲਾਉਣੇ ਆ ਉੱਥੇ 15 ਲਾ ਲਓ।
ਬਿਲਕੁਲ ਬਿਲਕੁਲ।
ਫਰਕ ਤਾਂ ਮਗਰਲੇ ਤਿੰਨਾਂ ਜਾਂ 2 ਰੁਪਈਆਂ ਦਾ ਹੀ ਹੁੰਦਾ,
ਹਾਂ, ਵੀ ਇਹਨਾਂ ਨਾਲ ਚੀਜ਼ ਪਲੱਸ ਪੁਆਇੰਟ ਤੁਹਾਨੂੰ ਮਿਲ ਜਾਂਦੀ ਆ।
ਮਿਲ ਜਾਂਦੇ ਆ।
ਬਾਕੀ ਮੇਰਾ ਭਰਾ, ਬਾਕੀ ਹੈ ਵੀ ਦੁਧਾਰੂ ਝੋਟੀ ਆ ਤੇ ਨਾਲ ਦੀ ਨਾਲ ਖੁਰਨੀ ਤੇ ਖੜੀ ਵੀ ਬਹੁਤ ਖੂਬਸੂਰਤ ਲੱਗੂਗੀ, ਸੋਹਣੀ ਲੱਗੂਗੀ, ਠੀਕ ਆ ਜੀ। ਫੱਬਦੀ ਆ, ਬਹੁਤ ਚੰਗੀ ਝੋਟੀ। ਇੱਧਰ ਇੱਕ ਬਹੁਤ ਪਿਆਰੀ ਕੱਟੀ ਤੁਹਾਨੂੰ ਦਿਖਾਉਣੇ ਆਪਾਂ ਨੀਲੀ।
ਰਾਸਿਆ ਤੁਹਾਨੂੰ ਨੀਲੀ ਦੀ ਕੱਟੀ ਆ ਦਿਖਾਉਣੇ ਆ, ਇਹ ਅਜੂਬੇ ਦੀ ਧੀ ਆ।
ਹਾਂ, ਠੀਕ ਆ।
ਠੀਕ ਆ ਜੀ, ਲੋਹਗੜ੍ਹ ਵਾਲਾ ਅਜੂਬਾ, ਜਿਹੜੀਆਂ ਬਿਲਕੁਲ ਪਾਕਿਸਤਾਨ ਤੋਂ ਡਾਇਰੈਕਟ ਮੱਝਾਂ ਆਈਆਂ ਸੀਗੀਆਂ, ਚੌਂਕੀ ਦੇ ਵਿੱਚ ਰਹੀਆਂ, ਤੇ ਅਜੂਬਾ ਹੀ ਆ।
ਆ ਹਾਂ, ਕੱਟੀ ਵੀ ਯੂਬਾ ਹੀ ਆ ਪੂਰੀ ਕੇ ਹੈ। ਆਵੇ ਹਾਂ, ਵੇਖ ਲਾ ਤੂੰ, ਲੈ ਰਵੇਲ ਮਾੜਾ ਰੋਕੀ ਵੀਰੇ, ਰੋਕਿਆ ਆ।
ਰਾਸਿਆ ਵੇਲ ਪੁੱਠਾ, ਮੈਂ ਕਹਿੰਦਾ ਵੀ ਦਿਲ ਕਰਦਾ ਇਹਨੂੰ ਵੇਖ ਕੇ ਆ ਜਾ ਰਾਸਿਆ, ਇੱਥੇ ਲਿਆ ਇਹਨੂੰ, ਇੱਥੇ ਵਿਖਾਉਣੇ ਕਰੀ।
ਲਓ ਵੀ ਕੱਟੀ ਜਾ ਕੇ ਕਰੋ, ਠੀਕ ਆ ਜੀ। ਨੀਲੀ ਦੀ ਕੱਟੀ ਆ ਤੇ ਚੰਗੀ ਕਿਸੇ ਭਰਾ ਨੇ ਰੀਝ ਨਾਲ ਸਾਂਭੀ ਆ।
ਬਿਲਕੁਲ ਚੌ ਪੈਰਾਂ ਦੇ ਵਿੱਚ ਮਾਰਕਿੰਗ ਆ ਰਾਸਿਆ, ਥੱਲੇ ਹਵਾਨੇ ਤੇ ਡੱਬ, ਇੱਧਰ ਦੀ ਵਿਖਾ ਜਰਾ ਇਹਨੂੰ ਕਰਮ ਵਾਲੀ ਨੂੰ ਧੁੰਨ। ਠੀਕ ਆ, ਤੇ ਆ ਦੇਖ ਇਹਨਾਂ ਢੁੱਕੀ ਹੁੰਦੀ ਆ।
ਹਾਂ, ਵੇ ਥਣ ਕਿੱਡਾ ਕਿੱਡਾ ਲੱਗਾ।
ਫੇਰ ਕਿੱਦਾਂ ਰਾਸਿਆ 4 ਮਹੀਨਿਆਂ ਦੀ ਇਹ ਕੱਟੀ ਆ।
ਕੱਟੀ ਕਿੰਨੇ ਚਿਰ ਦੀ ਆ? ਹਾਂ
ਇਹਦੀ ਮਾਂ ਥੱਲੇ ਇਸ ਟਾਈਮ ਹੀ 17 ਤੋਂ 18 ਕਿਲੋ ਜਿਹੜੀ ਪਹਾੜੇ ਵੰਡੇ ਤੇ ਬਿਲਕੁਲ, ਜਾਂ ਇਹ ਵੀ ਜਾ ਕੇ ਥੱਲੇ ਛੱਡ ਕੇ ਆਪਾਂ ਪਸਮਾ ਕੇ ਮੱਝ ਤੇ ਸੱਜਣਾ ਨੂੰ ਕੱਟੀ ਦੇ ਦਾਂਗੇ ਬਿਲਕੁਲ ਆਪਣੀ ਸਾਹ ਵਾਲੇ ਬੰਦਿਆਂ ਕੋਲੇ ਜਿਹੜਾ, ਤੇ ਧੁੰਨ ਤੇ ਵੀ ਜਿਹੜਾ ਨਿਸ਼ਾਨ ਆ ਗਿਆ ਤੇ ਚੌ ਪੈਰਾਂ 'ਚ ਮਾਰਕਿੰਗ ਆ।
ਹਾਂ ਹਾਂ, ਠੀਕ ਹੈ। ਹਾਂ, ਲਓ ਵੀ ਮਾਰਕਿੰਗ ਵੀ ਪੂਰੀ ਲਾਜਵਾਬ ਆ, ਠੀਕ ਆ ਜੀ, ਜਾਇਜ਼ ਮਾਰਕਿੰਗ ਆ।
ਤੇ ਅੱਗੀ ਮੁੱਛ ਆ ਗਈ ਆ।
ਤੇ ਬਾਕੀ ਪਲੀ ਪ੍ਰੀਤੀ ਵੇਖੋ ਤੁਸੀਂ, ਕੱਟੀ 4 ਮਹੀਨਿਆਂ ਦੀ ਆ ਤੇ ਵੇਖੋ ਕੰਪੀਟੀਸ਼ਨ ਵਾਲੀ ਕੱਟੀ ਤੇ ਬਣੀ ਪਈ ਆ, ਠੀਕ ਆ।
ਕੰਪੀਟੀਸ਼ਨ ਵਾਲੀ ਰਾਸ ਆ, ਕਿੱਥੇ ਵੇ ਬੇਲ ਵੇਖ ਇਹਦੀ, ਕਿੱਡੀ ਲੰਬਾਈ ਆ ਕੱਟੀ ਦੀ।
ਹਾਂ,
ਅਜੇ ਰਾਸ ਆ, ਜੇ ਕਿਤੇ ਤੇ ਜੱਤ ਹੁੰਦੀ ਐਡੀ ਚੌੜੀ ਲੱਗਣੀ ਸੀ।
ਮਾਂ ਆ
ਤੇ ਬਿਲਕੁਲ ਕੱਟੀ ਆ।
ਬੜੀ ਫਲਾਵਟ ਦੇ ਵਿੱਚ ਬੜੀ ਆਪਣੀ ਸੀ ਇਹਦੀ ਮਦਰ ਦਾ ਮਿਲਕ ਫਿਰ ਰਵੇਲ ਕਿਵੇਂ ਸੀ?
ਇਹ ਰਾਸ 17 18 ਲੀਟਰ ਹਜੇ ਚੌਥੇ ਮਹੀਨੇ ਦੇ ਵਿੱਚ।
ਅੱਛਾ,
ਆਪਾਂ ਬੱਚਾ ਇਹੀ ਥੱਲੇ ਛੱਡ ਕੇ ਪਸਮਾ ਕੇ ਚਵਾ ਕੇ ਦੇ ਦਾਂਗੇ।
ਹਾਂ ਠੀਕ ਆ।
ਹਾਂਜੀ,
ਤੇ ਬਾਪ ਵਾਲੇ ਪੱਖ ਤੋਂ ਆ ਗਈ ਇੱਧਰ ਹਨਾ, ਅਜੂਬੇ ਦੀ ਆ ਗਈ।
ਅਜੂਬੇ ਦੀ ਆ।
ਚਲੋ ਵੀ ਬਹੁਤ ਪਿਆਰੀ ਕੱਟੀ ਆ, ਬਹੁਤ ਭਰਾ ਸ਼ੌਂਕ ਰੱਖਦੇ ਆ। ਬਾਕੀ ਸੰਭੀ ਵੇਖੋ ਤੁਸੀਂ ਕਰਮਾਂ ਦੀ, ਠੀਕ ਆ ਜੀ। ਇਸ ਤਰ੍ਹਾਂ ਮੇਰੇ ਭਰਾ ਕੋਈ ਹੱਥ ਉੱਤੇ ਚੰਗਾ ਫੇਰ ਲਿਆ ਤੇ 6 ਮਹੀਨਿਆਂ 'ਚ ਵੱਡੀ ਝੋਟੀ ਬਣ ਜਾਣੀ ਆ।
ਰਾਸਿਆ ਮੰਨ ਕੇ ਚੱਲੋ ਆਪਾਂ ਗੱਲ ਕਰਦੇ ਆ, ਜੇ 4 ਮਹੀਨਿਆਂ ਦੇ ਵਿੱਚ ਆਪਾਂ ਇਹਦਾ ਰੇਟ ਜਿਹੜਾ ਕਰਨ ਲੱਗੇ ਆ ਬਹੁਤ ਜਾਇਜ਼ ਕਰਨ ਲੱਗੇ ਆ।
ਹਾਂ
4 ਮਹੀਨਿਆਂ ਦੇ ਵਿੱਚ ਤੁਸੀਂ 6 ਕਿਲੋ ਦੁੱਧ ਦੀ ਐਵਰੇਜ 300 ਦਾ ਦੁੱਧ ਹੋ ਗਿਆ।
ਹਾਂ
ਠੀਕ ਆ, 9 ਤੇ 9 18 ਤੇ 9 27।
ਹਾਂ ਹਾਂ ਹਾਂ
ਠੀਕ ਆ, ਜੇ ਤਿੰਨਾਂ ਮਹੀਨਿਆਂ ਦੀ ਵੀ ਗੱਲ ਕਰ ਲਈਏ 27,000 ਦਾ ਤੇ ਇਹ ਦੁੱਧ ਹੀ ਪੀ ਗਈ ਆ।
ਹਾਂ ਹਾਂ
ਠੀਕ ਆ, ਪਿਛਲੇ ਮਹੀਨੇ ਨੂੰ ਛੱਡ ਦੇ, 4 ਦੀ ਕਿਲੋ ਦੀ ਐਵਰੇਜ ਕੱਢ ਦੇ।
ਹਾਂ ਹਾਂ
ਤੇ ਬਾਕੀ ਚਲੋ ਮਹਾਰਾਜ ਦੀ ਕਿਰਪਾ ਵਾ, ਜਿਹੜਾ ਵੀ ਸੱਜਣ ਖੜਦਾ ਵਾ ਯਾਦ ਰੱਖੂ ਤੋਹਫਾ ਵਾ।
ਤੋਹਫਾ
ਤੇ 1.5 ਸਾਲ ਦੇ ਵਿੱਚ ਝੋਟੀ ਨਵੇਂ ਦੁੱਧ ਹੋਣ ਵਾਲੀ ਆ, ਜੇ ਚੰਗੀ ਫੀਡ ਇਹਨੂੰ ਪੈ ਜੇਦਾ।
ਬਸ ਬਸ ਮੁੱਢ ਬੱਝਾ ਪਿਆ ਹੈ।
ਮੁੱਢ ਵੱਜਾ ਪਿਆ ਇਹਦਾ।
ਲਓ ਵੀ ਕੱਟੀ ਬਹੁਤ ਪਿਆਰੀ ਹੈ, ਠੀਕ ਆ ਜੀ। ਤੇ ਤਕਰੀਬਨ ਅੱਜ ਜਿਹੜਾ ਰੇਟ ਰਹੂਗਾ ਉਹਨੇ ਦਾ ਹਰਵੇਲ ਸਿੰਘ ਦਾ ਵੀ ਖਾ ਪੀ ਗਈ ਹੈ, ਦੁੱਧ ਹੀ ਪੀ ਗਈ ਕਰਮਾਂ ਵਾਲੀ, ਤੇ ਐਵੇਂ ਨਹੀਂ ਕਿਤੇ ਗੋਲ ਹੋ ਗਈ। ਤੇ ਠੀਕ ਆ ਜੀ। ਤੇ ਆਹ ਵੇਖੋ ਮੇਰਾ ਭਰਾ, ਠੀਕ ਆ ਜੀ, ਕਿਸੇ ਭਰਾ ਨੇ ਚੰਗੀ ਦਲੀਲ ਨਾਲ ਦੁੱਧ ਛੱਡਿਆ ਤੇ ਫਿਰ ਕਿਤੇ ਗੱਲ ਬਣੀ ਹੈ ਜਾ ਕੇ। ਬਹੁਤ ਪਿਆਰੀ ਕੱਟੀ ਆ, ਵੇਖਦੇ ਆ ਕਿਹੜੇ ਭਰਾ ਦੇ ਚਲੋ ਹਿੱਸੇ ਆਉਂਦੀ ਆ। ਤੇ ਹਰਵੇਲ ਰੇਟ ਕੀ ਰਹੂ ਇਹਦਾ ਫਿਰ?
ਰੇਟ ਰਾਸਿਆ 32 ਕੀ ਕਰੀਏ ਮਾਨਤਾਨ 30 ਕਰ ਦਈਏ ਹੋਰ।
ਆਹ ਨਹੀਂ ਕਰਕੇ ਦੇ ਦਈਏ ਲੈਸ ਲੂਸ ਕੇ 30 ਆਉਣ ਤੇ ਆਉਣ ਤੇ ਕੱਟੀ ਆ ਕਰ ਚਲੋ।
ਰਾਸਿਆ 27,500 500 ਮਾਨਤਾਨ 27, 1000 ਤੇਰੇ ਵੱਲੋਂ 26,000 ਦੀ ਇਹ ਕੱਟੀ ਦਾ ਦੇ ਲੈ ਹੋਊਗਾ, 26,000 ਦਾ।
ਆ ਆ 26,000 ਦਾ ਚੱਕੋ ਵੀ 26,000 ਦੀ ਇਹ ਕੱਟੀ ਆ।
ਠੀਕ ਹੈ,
ਤੇ ਬਾਕੀ ਰਿਕਾਰਡ ਕੋਡ ਜਿਹੜਾ ਦੋਸਤੋ ਤੁਹਾਨੂੰ ਆਪਾਂ ਦੱਸ ਹੀ ਦਿੱਤਾ, ਠੀਕ ਆ ਜੀ, ਮਦਰ ਤੇ ਫਾਦਰ ਵਾਲੇ ਪਾਸਿਓਂ, ਠੀਕ ਆ।
ਬਹੁਤ ਚੰਗੀ ਆ,
ਸੋ ਚੰਗਾ ਰਿਕਾਰਡ ਆ, ਹਾਂ ਚੰਗੀ ਆ ਕੱਟੀ, ਠੀਕ ਆ।
ਬਹੁਤ ਪਿਆਰੀ ਆ, ਜੰਮੀ ਪਲੀ ਆ।
ਸੋ ਜਾਇਜ਼ ਰੇਟ,
ਬਾਕੀ ਫੋਨ ਨੰਬਰ ਰਾਸਿਆ 99063 82025, 99063 82025।
ਹਾਂ ਪਸ਼ੂ ਚੰਗੇ ਆ, ਬਿਲਕੁਲ ਜਾਇਜ਼ ਭਾਅ ਪੜਤੇ ਆ, ਠੀਕ ਆ ਜੀ। ਜਿੰਨਾ ਮਾਨ ਧਨੇਗਾ ਮੌਕੇ ਤੇ ਕਰਕੇ ਸਾਰੇ ਵੀਰਾਂ ਨੂੰ ਸਾਹਮਣੇ ਪੇਸ਼ ਕਰ ਦਿੱਤਾ ਤੇ ਕੱਟੀ ਦਿਖਾਤੀ ਹੈ ਸ਼ੌਂਕੀ ਵੀਰਾਂ ਦੇ ਲਈ ਇੱਕ ਬਹੁਤ ਪਿਆਰਾ ਇਹ ਗਿਫਟ, ਇਹ ਵੀ ਵਿਕਾਊ ਆ। ਸੋ ਚਾਹਵਾਨ ਭਰਾ ਤੁਸੀਂ ਪਾ ਲਓ ਹੱਥ, ਠੀਕ ਆ ਜੀ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।